ਓ ਯਾਰ, ਖੜ ਜਾ ਇੱਕ ਯਾਰ।
ਮੈਂ ਰਵਨੀਤ ਕੌਰ ਕਾਲਚਰਾਣੀ ਤੋਂ। ਹਾਂ, ਜੋ ਵੀ ਇਹ ਸਭ ਕੁਝ ਹੋ ਰਿਹਾ ਹੈ, ਇੱਕ ਬਹੁਤ ਵਧੀਆ ਵੀ ਬਹੁਤ ਵੱਡਾ ਉਪਰਾਲਾ ਹੈ। ਜਿਵੇਂ ਸੁਖਬੀਰ ਜੀ ਆਪਦੇ ਇੱਕ ਨਿਮਾਣੇ ਸਿੱਖ ਹੋ ਕੇ ਇੱਥੇ ਦਰਬਾਰ ਸਾਹਿਬ ਦੇ ਵਿੱਚ ਕੀਤਾ, ਫਿਰ ਕੇਸਗੜ੍ਹ ਸਾਹਿਬ ਆਪਦੀ ਸੇਵਾ ਲਾਈ, ਫਿਰ ਫਤਿਹਗੜ੍ਹ ਸਾਹਿਬ ਲਾਈ, ਹੁਣ ਅੱਜ ਤਲਵੰਡੀ ਵਿੱਚ ਹੈਗਾ ਪਹਿਲਾ ਦਿਨ ਇਹਨਾਂ ਦਾ। ਵਾਹਿਗੁਰੂ ਇਹਨਾਂ ਦੀ ਜੋ ਵੀ ਸੇਵਾ ਹੈਗਾ ਉਹਨੂੰ ਆਪਦੀ ਪੂਰੀ ਕਰ ਆਪਦੀ ਲਵਾਵੇ।
ਲਗਾਤਾਰ ਜਿਹੜਾ ਹੈਗਾ ਅਕਾਲੀ ਦਲ ਨੂੰ ਲੈ ਕੇ ਸੋਸ਼ਲ ਮੀਡੀਆ ਤੇ ਭੰਡੀ ਪ੍ਰਚਾਰ ਕੀਤਾ ਜਾ ਰਿਹਾ, ਕਿਵੇਂ ਦੇਖਦੇ ਹੋ?
ਨਹੀਂ ਨਹੀਂ, ਸੋਸ਼ਲ ਮੀਡੀਆ ਤੇ ਸਭ ਕੁਝ ਜੋ ਕੁਝ ਕਰ ਰਿਹਾ ਸਭ ਸਭ ਗਲਤ ਹੈ, ਕੁਝ ਨਹੀਂਗਾ। ਅਕਾਲੀ ਦਲ ਰਾਈਜ਼ ਕਰੂਗਾ ਦਿਨ ਬਰ ਦਿਨ। ਅੱਜ ਦੇਖੋ ਤੁਸੀਂ ਪਹਿਲਾਂ ਕੀ ਸੀ ਪੋਜੀਸ਼ਨ, ਅੱਜ ਦੀ ਪੋਜੀਸ਼ਨ ਕੀ ਹੈ। ਅੱਜ ਬੜਾ ਅੱਛਾ ਲੱਗ ਰਿਹਾ ਕਿ ਸਾਰੇ ਅਕਾਲੀ ਦਲ ਵਾਲੇ ਇਕੱਠੇ ਹੋ ਕੇ ਇੱਥੇ ਆਏ ਹੋਏ ਹੈ।
ਲੋਕਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਹਾਂਜੀ?
ਲੋਕਾਂ ਨੂੰ ਕੀ ਅਪੀਲ ਕਰਨੀ?
ਲੋਕਾਂ ਨੂੰ ਇਹ ਅਪੀਲ ਕਰਾਂਗੇ ਕਿਉਂਕਿ ਇੱਕ ਖੇਤਰੀ ਪਾਰਟੀ ਪੰਜਾਬ ਦੇ ਵਿੱਚ ਚਾਹੀਦੀ ਹੈ। ਖੇਤਰੀ ਪਾਰਟੀ ਤੋਂ ਬਿਨਾਂ ਕੁਝ ਵੀ ਨਹੀਂਗਾ। ਵੱਡੀਆਂ ਬੀਜੇਪੀ ਹੈ, ਕਾਂਗਰਸ ਹੈ, ਇਹਨਾਂ ਦਾ ਇੱਥੇ ਨਹੀਂ ਕੁਝ। ਜਦੋਂ ਤੱਕ ਆਪਾਂ ਨੂੰ ਹਮਦਰਦੀ ਸਿਰਫ ਖੇਤਰੀ ਪਾਰਟੀ ਪੰਜਾਬ ਵਾਸਤੇ ਕਰ ਸਕਦੀ ਹੈ, ਹੋਰ ਕਿਸੇ ਨੂੰ ਕੋਈ ਦੁੱਖ ਨਹੀਂ ਹੁੰਦਾ ਇਹਨਾਂ ਜਿੰਨਾ ਕਿ ਖੇਤਰੀ ਪਾਰਟੀ ਨੂੰ ਹੋਊਗਾ। ਜਿਵੇਂ ਹੁਣ ਇੱਕ ਨਿਮਾਣੇ ਸਿੱਖ ਬਣ ਕੇ ਸਵੇਰੇ ਇਹਨਾਂ ਦੇ ਬਰਛਾ ਸਾਹਿਬ ਦੀ ਸੇਵਾ ਕੀਤੀ, ਦਰਬਾਰ ਸਾਹਿਬ ਦੀ, ਹੁਣ ਭਾਂਡਿਆਂ ਦੀ ਸੇਵਾ ਕਰੀ ਜਾਂਦੇ ਆ, ਇਹ ਤੋਂ ਬਾਅਦ ਕੀਰਤਨ ਸਰਵਣ ਕਰਨਾ ਹੈ। ਬਹੁਤ ਵੱਡਾ ਉਪਰਾਲਾ ਹੈ ਇਹਨਾਂ ਦਾ, ਬਹੁਤ ਹੀ ਵੱਡਾ, ਕਿਉਂਕਿ ਅੱਜ ਉਹਨਾਂ ਦੇ ਜਿਹੜਾ ਰੂਬਰੂ ਦੇਖੋ ਤੁਸੀਂ, ਉਹਨਾਂ ਦੇ ਫੇਸ ਤੇ ਇੱਕ ਜਮਾ ਪੂਰਾ ਨਿਮਾਣੇ ਸਿੱਖ ਵਾਂਗੂ ਸਾਰਾ ਉਹ ਝਲਕ ਰਿਹਾ ਉਹਨਾਂ ਦੇ ਮੂੰਹ ਦੇ ਉੱਤੇ।
ਥੋੜਾ ਥੋੜਾ ਪਿੱਛੇ ਕਰ, ਪਿੱਛੇ ਥੋੜਾ ਥੋੜਾ ਪਿੱਛੇ ਕਰ।